ਹਾਲੀ ਦੇ ਵਿੱਚ ਸੂਫੀ ਗਾਇਕ ਅਤੇ ਦਿੱਲੀ ਦੇ ਸਾਬਕਾ ਸੰਸਦ ਮੈਂਬਰ ਹੰਸਰਾਜ ਹੰਸ ਪ੍ਰੈਸ ਕਲੱਬ ਪਹੁੰਚੇ ਨੇ ਚੰਡੀਗੜ੍ਹ ਦੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਭਾਜਪਾ ਦੇ ਨਵੇਂ ਮੇਅਰ ਸੌਰਵ ਬਾਰੇ ਗੱਲ ਕਰਨ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਹੁਣ ਨਹੀਂ ਪਤਾ ਕਿ ਕਿੱਥੇ ਚੋਣਾਂ ਹੋ ਰਹੀਆਂ ਨੇ ਤੇ ਕੌਣ ਜਿੱਤ ਰਿਹਾ ਉਹਨਾਂ ਦੇ ਇਸ ਬਿਆਨ ਤੋਂ ਕੁਝ ਅਜੀਬਾ ਲੱਗ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਰਾਜਨੀਤੀ ਛੱਡਣ ਦਾ ਐਲਾਨ ਕੀਤਾ ਗਿਆ ਹਾਲਾਂਕਿ ਸਪਸ਼ਟ ਤੌਰ ਦੇ ਉੱਪਰ ਉਹਨਾਂ ਰਾਜਨੀਤੀ ਤੋਂ ਦੂਰ ਹੋਣ ਦੀ ਗੱਲ ਨਹੀਂ ਕਹੀ ਹੈ ਪਰ ਸਿੱਧੇ ਤੌਰ ਤੇ ਉਹਨਾਂ ਇਹ ਗੱਲ ਜ਼ਰੂਰ ਆਖੀ ਹੈ ਕਿ ਆਪਣੇ ਸੰਗੀਤ ਦੇ ਅਭਿਆਸ ਤੇ ਧਿਆਨ ਕੇਂਦ੍ਰਿਤ ਕਰਨਗੇ ਉੱਥੇ ਹੀ ਉਹਨਾਂ ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 699 ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਵੀ ਦਿੱਤੀਆਂ ਨੇ ਉੱਥੇ ਤੁਹਾਨੂੰ ਦੱਸ ਦਈਏ ਕਿ ਕਿਹਾ ਕਿ ਬੇਗਮਪੁਰਾਈ ਕਾ ਜਿਹੜਾ ਸ਼ਬਦ ਹੈ ਜਿਸ ਨੂੰ ਯਾਦ ਰੱਖਿਆ ਜਾਵੇ ਤਾਂ ਇੱਕ ਰਾਸ਼ਟਰੀ ਗੀਤ ਬਣ ਸਕਦਾ ਹੈ ਇਸਨਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਤੋਂ ਪਹਿਲਾਂ ਉਹਨਾਂ ਨੂੰ ਖਾਲਿਸਤਾਨੀ ਸੰਗਠਨ ਦੇ ਵੱਲੋਂ ਜੋ ਧਮਕੀ ਦਿੱਤੀ ਗਈ ਸੀ ਉਸ ਨੂੰ ਲੈ ਕੇ ਉਹਨਾਂ ਚਿੰਤਾ ਪ੍ਰਗਟ ਕੀਤੀ ਹੈ ਧਮਕੀਆਂ ਬਾਰੇ ਉਹਨਾਂ ਕਿਹਾ ਹੈ ਕਿ ਪੰਜਾਬ ਤੋਂ ਜਲਦੀ ਇਹ ਕੋੜ ਖਤਮ ਹੋਣਾ ਚਾਹੀਦਾ ਹੈ ਤੇ ਪੰਜਾਬ ਦੇ ਲੋਕ ਜਲਦ ਹੀ ਇਸ ਤੋਂ ਨਿਜਾਤ ਪਾਉਣ ਉਸ ਦੀ ਅਰਦਾਸ ਕਰਦੇ ਨੇ ਮੈਂ ਇਹ ਮੋਦੀ ਭੁੱਲ ਗਿਆ ਜੀ ਮੈਨੂੰ ਨਹੀਂ ਪਤਾ ਕਿੱਥੇ ਚੋਣਾ ਹੋ ਰਹੀ ਹੈ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ ਇਹ ਕਿ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿੰਨੀ ਧੀਰ ਉਸ ਲਾਈਨ ਵਿੱਚ ਰਿਹਾ ਜਿਹਨੇ ਪੋਲਿਟਿਕਸ ਕਿੰਗੇ ਸਿਆਸਤ ਕੋਸ਼ਿਸ਼ ਕੀਤੀ ਹੈ ਕਿ ਆਪਣੇ ਸਾਹ ਨਾਲ ਜਸਟੀਫਾਈ ਕਰਾਂ ਬੜ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ ਮੈਨੂੰ ਪਤਾ ਹੀ ਨਹੀਂ ਚਾਹ ਲੇਕਿਨ ਰਾਜਨੀਤੀ ਸੇ ਆਪ ਜੁੜੇ ਰਹੇ ਹੈ ਰਾਜਨੀਤੀ ਕੇ ਆਪ ਕੋ ਤੋ ਤਜਰਬਾ ਹੈ ਅ ਪ੍ਰਧਾਨ ਮੰਤਰੀ ਜੋ ਜਲੰਧਰ ਦੌਰੇ ਪੇ ਆ ਰਹੇ ਸ਼੍ਰੀ ਗੁਰੂ ਰਵਿਦਾਸ ਜੰਤੀ ਪਰ ਡੇਰਾ ਪੰਨਾ ਸਿਕੰਡਾ ਆ ਰਹੇ ਤੋ ਉਹਨੇ ਲੇ ਕੇ ਕੀ ਆਖਣਾ ਹੈ ਗੁਰੂ ਰਵਿਦਾਸ ਮਹਾਰਾਜ ਜਿਨ ਕੇ ਗੁਰਪੁਰਬ ਦੀ ਇਨਕਲਾਬੀ ਗੁਰੂ ਦੇ ਗੁਰਪੁਰਬ ਜੀ ਗਰੀਬਾਂ ਦੇ ਵਸੀਹ ਹੈ ਗੁਰੂ ਹੋਏ ਨੇ ਉਹ

ان چیزاں تو ساری جان چھٹے جدو بھی کوئی آئے وہ بنا کسی ڈر خوف کوئی یہ خبر نہ کدی سن ملے میں یہی پرے کر سب لے یہ پرے کرتا اچھا پنجاب کے حالاتوں کو لے کر کیسے دیکھتے ہیں کیونکہ پنجاب میں آئے دن دھمکی بھری ای میل آ رہی ہے آج بھی سیکٹریٹ کو بم سے اڑانے کی دھمکی ملی ہے سرکا بڑھا دی گئی ہے اور پنجاب کے کئی اسکولوں میں عدالتوں میں بھی دھمکی مل چکی ہے

ਬਾਦਸ਼ਾਹ ਨੂੰ ਤੇ ਬਾਦਸ਼ਾਹ ਦੀ ਮਰਜ਼ੀ ਨਾਲ ਮਿਲ ਸਕਦਾ ਕੋਈ ਤੇ ਮੈਂ ਹੁਣ ਕੋਸ਼ਿਸ਼ ਇਹੀ ਕਰਦਾ ਕਿ ਮੈਂ ਸਿਰਫ ਰਿਆਜ਼ ਕਰਾਂ ਠੀਕ ਠੀਕ ਬੀਰ ਰਿਪੋਰਟ ਔਨ ਪੁਆਇੰਟ